ഫീർബന സോടിക

ਤਾਰਾ ਹੋ ਰਹੀਏ ਨੇ ਅਮਿੰਦਰ ਭਾਜੀ ਅਮਿੰਦਰ ਭਾਜੀ ਓ ਮਨਿੰਦਰ ਭਾਜੀ ਅੱਗੋਂ ਪਿੱਛੇ ਹੋ ਜਾਓ ਠੀਕ ਆ ਸਾਹਿਬ ਤੋਂ ਪਿਸਟਲ ਦੀ ਨੋਕ ਤੇ ਮੋਟਰਸਾਈਕਲ ਖੋਇਆ ਗਿਆ ਸੀ ਉਸ ਤੋਂ ਬਾਅਦ ਇੱਕ ਜੇ ਹੀ ਤੋਂ ਮੋਟਰਸਾਈਕਲ ਟੀ ਵਾਈ ਜਿਹੜੀ ਸੀ ਉਹ ਖੋਈ ਗਈ ਸੀਗੀ ਉਹਦੇ ਤੇ ਬੀ ਡਿਵੀਜ਼ਨ ਦੇ ਵਿੱਚ ਪਰਚੇ ਦੋਨੋਂ ਦਰਜ ਸੀਗੇ ਉਹ ਚ ਬੜੀ ਵਧੀਆ ਇਨਵੈਸਟੀਗੇਸ਼ਨ ਕਰਦੇ ਹੋ ਸਾਡੀ ਟੀਮ ਨੇ ਦੋ ਮੁੱਖ આરોપી ਗ੍ਰਿਫਤਾਰ ਕੀਤੇ ਮਨਮੀਤ ਤੇ ਲਵ ਇਹ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ ਆ ਕੱਲ ਜਦੋਂ ਬੀ ਡਿਵੀਜ਼ਨ ਦੀ ਟੀਮ ਨੂੰ ਉਹਨੇ ਦੱਸਿਆ ਕਿ ਮੈਂ ਆਪਣਾ ਜਿਹੜਾ ਪਿਸਤਲ ਲੈ ਦੇ ਨੋਕ ਤੇ ਉਹ ਸਾਰੀਆਂ ਸਨੈਚਿੰਗ ਕਰਦਾ ਹੁੰਦਾ ਸੀ ਤੋਂ ਉਹਦੇ ਤੋਂ ਰਿਕਵਰੀ ਕਰਾ ਕੇ ਇੱਕ 32 ਬੋਰ ਦਾ ਪਿਸਤਲ ਸੀ ਪੰਜ ਰਾਉਂਡਸ ਮਿਲੇ ਸੀਗੇ ਜਦੋਂ ਵਾਪਸ ਆ ਰਹੇ ਸੀ ਗੱਡੀ ਦੇ ਵਿੱਚ ਉਹਨੇ ਕਿਹਾ ਮੇਰੀ ਤਬੀਅਤ ਥੋੜੀ ਖਰਾਬ ਹੈ ਤੇ ਜਦੋਂ ਉਤਰਿਆ ਉਹਨੇ ਮੁਲਾਜ਼ਮ ਦਾ ਜਿਹੜਾ ਸਰਵਿਸ ਪਿਸਤਲ ਉਹ ਖੋ ਕੇ ਕੌਕ ਕਰ ਲਿਆ ਤੇ ਮੁਲਾਜ਼ਮ ਨੇ ਉਹਨੂੰ ਹੱਥ ਬਾਕੇ ਜਫਾ ਪਾ ਲਿਆ ਉਦੋਂ ਹੀ ਉਸ ਗੁੱਥਮ ਗੁੱਥੀ ਦੇ ਵਿੱਚ ਜਿਹੜੀ ਗੋਲੀ ਚੱਲੀ ਆ ਉਹਦੇ ਇੰਜਰਡ ਹੋਇਆ ਉਹਦੇ ਨਾਲ ਮਨਮਨੀਤ ਜਿਹੜਾ ਉਹਨੂੰ ਉਦੋਂ ਹੀ ਸਿਵਲ ਹਸਪਤਾਲ ਆਪਣੇ ਹਸਪੀਟਲ 'ਚ ਦਾਖਲ ਕਰਾ ਦਿੱਤਾ ਗਿਆ ਸੀ ਜਿੱਥੇ ਉਹਦੀ ਹਾਲਤ ਠੀਕ ਹੈ ਤੇ ਇਹਦੇ 'ਚ ਜਿਹੜੀ ਪੁਲਿਸ ਪਾਰਟੀ ਆ ਸਾਡੀ ਐਸਆਈ ਹਰਨੇਕ ਸਿੰਘ ਦਾ ਪਿਸਤਲ ਖੋਇਆ ਸੀ ਜਿਹੜਾ ਕਿ ਉਹਨਾਂ ਕੋ ਉੱਥੋਂ ਗੱਤੀ ਵਾਇਆ ਅੱਛਾ ਸਰ ਇਹ ਕਿੱਥੇ ਲੱਗੀ ਤਾਂ ਸਰ ਇਹਦੇ ਕੋਲੋਂ ਕੁਝ ਬਰਾਮਦ ਹੋਇਆ ਜੀ ਮਨਮੀਤ ਹਾਂਜੀ ਕੀ ਕੁਝ ਬਰਾਮਦ ਜੀ ਇਹਦੇ ਤੋਂ ਜੀ ਇੱਕ ਮੋਟਰਸਾਈਕਲ ਦੋ ਇਹਨਾਂ ਦੇ ਮਿਲੇ ਆ ਜਿਹੜੇ ਇੱਕ ਗਰੰਥੀ ਸਾਹਿਬ ਸਿੰਘ ਦਾ ਸੀਗਾ ਇੱਕ ਜੇੀ ਤੋਂ ਜਿਹੜਾ ਐਕਟਿਵ ਆ ਉਹ ਪਲੱਸ ਕੱਲ ਬੱਤੀਪੁਰ ਦਾ ਪਿਸਤਲ ਤੇ ਪੰਜ ਰਾਉਂਡਸ ਲਾਈਵ ਮਿਲੇ ਆ ਇਹਦੇ ਸਰ ਮਨਮੀਤ ਦੇ ਖਿਲਾਫ ਪਹਿਲਾਂ ਦੋ ਐਫਆਈਆਰ ਨੇ ਜੀ ਇੱਕ 2020 ਦੀ ਹੈ ਉਹ ਵੀ ਸਨੇਚਿੰਗ ਦੀ ਹੈ ਪੀ ਡਿਵੀਜ਼ਨ ਦੀ ਔਰ ਇੱਕ ਲੇਟੈਸਟ ਹੈਗੀ ਹੈ ਜਿਹੜੀ 41 ਨੰਬਰ 4325 ਦੀ ਜਿਹ ਚ ਉਹ ਜਿਹੜੇ ਦਰਬਾਰ ਸ਼੍ਰੀ ਦਰਬਾਰ ਸਾਹਿਬ ਦੇ ਆਪਣੇ ਇੱਕ ਗ੍ਰੰਥੀ ਸਾਹਿਬ ਤੋਂ ਇਹਨਾਂ ਨੇ ਉਹ ਖੋਇਆ ਸੀਗਾ ਕੱਪੜੇ ਪਿਸਤਲ ਇੱਥੇ ਸਰ ਇੱਕ ਤਰੀਕ ਕੋਈ ਰਿਕਵਰੀ ਕਰਨਾ ਐਸੀ ਤੱਕੀ ਰਿਕਵਰੀ ਦਸੀ ਜੇ ਨਹੀਂ ਵੀ ਕੀ ਗਏ ਇੱਥੇ ਇੱਥੇ ਬੱਤੀਪੁਰ ਦਾ ਪਿਸਤਲ ਸੀ ਜੋ ਰਿਕਵਰ ਹੋ ਗਿਆ ਸੀ ਔਰ 5 ਰਾਉਂਡਸ ਆਲਰੇਡੀ ਰਿਕਵਰ ਹੋ ਕੇ ਜਦੋਂ ਵਾਪਸ ਜਾ ਰਹੇ ਸੀ ਇਹ ਥਾਣਾ ਮਕਬੂਲਪੁਰੇ ਦਾ ਏਰੀਆ ਇੱਥੇ ਹੋਇਆ ਡਿਵੀਜ਼ਨ ਦੇ ਕੋਲ ਜਿਹੜੀ ਕੋਈ ਦੇ ਵਿੱਚ ਦਿਖਾਈ ਦੇ ਰਿਹਾ ਜਿਹੜਾ ਸੀਸੀਟੀਵੀ ਦੇ ਵਿੱਚ ਪਿਸਤਲ ਦਿਖਾਈ ਦੇ ਰਿਹਾ ਉਹੀ ਹੈ ਜੀ ਹਾਂ ਉਹੀ ਮੈਂ ਤੁਹਾਨੂੰ ਕਹਿ ਰਿਹਾ ਇਹ ਜਿਹੜੀ ਪਿਸਤਲ ਦੀ ਨੋਕ ਤੇ ਜਿਹੜੇ ਕੰਮ ਕਰਦੇ ਸੀ ਔਰ ਇਹ ਜਿਹੜੀਆਂ ਤੁਹਾਡੇ ਵੱਲੋਂ ਵੀ ਸਾਰਿਆਂ ਨੇ ਦੇਖੀਆਂ ਬੜੀਆਂ ਵਾਇਰਲ ਵੀ ਹੋਈਆਂ ਸੀ ਸੋਸ਼ਲ ਮੀਡੀਆ ਤੇ ਬਹੁਤ ਹੀ ਗੰਦੇ ਇਨਸੀਡੈਂਟ ਸੀ ਦੋਨੋਂ ਸਨੇਚਿੰਗ ਦੇ ਜਿੰਨਾ ਕਿ ਦਹਿਸ਼ਤ ਪੈਂਦੀ ਸੀ ਪਿਸਤਲ ਜਿਹੜਾ ਬਰਾਮਦ ਹੋਇਆ ਜਿਹੜਾ ਪਿਸਤਲ ਬਰਾਮਦ ਹੋਇਆ ਕੀ ਉਹਨੇ ਉਹ ਹੀ ਕੋਇਆ ਸੀ ਜਾਂ ਪੁਲਿਸ ਮੁਲਾਜ਼ਮ ਦਾ ਕੋਇਆ ਸੀ ਪੁਲਿਸ ਮੁਲਾਜ਼ਮ ਦਾ ਸਰਵਿਸ ਪਿਸਤਲ ਖੋਇਆ ਸੀ ਉਹ ਕਿਉਂਕਿ ਦੂਜਾ ਜਿਹੜਾ ਬਰਾਮਦ ਸੀ ਉਹ ਤਾਂ ਖਾਲੀ ਸੀ ਪਿਸਤਲ ਇੰਨੇ ਕਸ ਲਗਾਇਆ ਜਾਏਗਾ ਕਿ ਪੁਲਿਸ ਕੰਮ ਕਰ ਰਹੀ ਹੈ ਇਹ ਵੈਪਨ ਉਹ ਸਾਰਾ ਹੁਣ ਇਹ ਤੇ ਕਾਰਵਾਈ ਕਰਾਂਗੇ ਜੀ ਉਹ ਗੋਲੀ ਇੱਕੋ ਚੱਲੀ ਹੈ ਸਿਰ ਤੇ ਹਾਂਜੀ ਕਿਹੜੀ ਗਰੁੱਪ ਨਾਲ ਸੀ ਕਿਸੇ ਨਾਲ ਸੀ ਹਾਂਜੀ ਫਿਰ ਕਿਸੇ ਗਰੁੱਪ ਨਾਲ ਕੰਮ ਇਹ ਗਰੁੱਪ ਨੇ ਮਾੜੇ ਬੰਦੇ ਆ ਪੁਰਾਣੇ ਕ੍ਰਿਮਨਲ ਜੇਲ੍ਹਾਂ ਚ ਰਹੇ ਆ ਤੇ ਮੁੜ ਕੇ ਆ ਕੇ ਇਹੀ ਕੰਮ ਕਰ ਰਹੇ ਸਰ ਇਹ ਦ ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ ਮੈਨੂੰ ਉਮੀਦ ਹੈ ਕਿ ਉਹ ਤੋਂ ਵੀ ਕਾਫੀ ਸਾਨੂੰ ਟੂ-ਵੀਲਰ ਦੀ ਰਿਕਵਰੀ ਹੋਣ ਦੀ ਆਸ ਹੈ ਜੋ ਇਹਨਾਂ ਦੀ ਪਿੱਛੇ ਆਈ ਹੈ ਪਿਸਟਲ ਇਹਨਾਂ ਦੀ ਕਿੱਥੋਂ ਆਈ ਹੈ ਕੀ ਹੈ ਉਹ ਸਾਰਾ ਵੈਰੀਫਾਈ ਕਰੀਏ ਇਹਨਾਂ ਦਾ ਬੈਕਗ੍ਰਾਉਂਡ ਕੀ ਇਹਨਾਂ ਦੀ ਦੋ ਮੁਕੱਦਮੇ ਦਰਜ ਹੈ ਜੀ ਪਹਿਲਾਂ ਵੀ ਠੀਕ ਹੈ ਠੀਕ ਹੈ